ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number. ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਪਾਉਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ, ਪਰ ਸੰਡੇ ਨੂੰ ਵੀਡੀਓ ਜਿਹੜੀ ਸਵੇਰੇ 11 ਵਜੇ ਆਊਗੀ, ਠੀਕ ਹੈ ਜੀ। ਬਾਕੀ ਦਿਨਾਂ 'ਚ ਸ਼ਾਮ ਨੂੰ 4 ਵਜੇ। ਲਓ ਜੀ, ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਇਹ ਟਿਸਟਾ ਦਾ ਪਸ਼ਮੀਨਾ ਵਿਦ ਦੁਪੱਟਾ ਤੇ ਰਾਮਟੈਕਸ ਦਾ ਪਸ਼ਮੀਨਾ ਵਿਦ ਦੁਪੱਟਾ ਆਉਣਗੇ। ਬਹੁਤ ਲੈਸ ਪ੍ਰਾਈਸ ਤੇ ਆਉਣਗੇ ਤੇ ਬਹੁਤ ਖੂਬਸੂਰਤ ਸੂਟ ਨੇ। ਪਹਿਲਾਂ ਮੈਂ ਤੁਹਾਨੂੰ ਰਾਮਟੈਕਸ ਦੇ ਸੂਟ ਦਿਖਾਉਂਗੀ। ਲਓ ਜੀ, ਪਹਿਲਾ ਸੂਟ ਦੇਖੋ, ਬਲੈਕ ਕਲਰ, ਸਭ ਦਾ ਫੇਵਰਟ ਬਲੈਕ ਕਲਰ, ਬਹੁਤ ਹੀ ਪਿਆਰਾ ਸੂਟ। ਔਰ ਰਾਮਟੈਕਸ ਦੇ ਪਸ਼ਮੀਨੇ ਦਾ ਤੁਹਾਨੂੰ ਪਤਾ ਹੀ ਹੈ ਕਿ ਬੁਰ ਵਗੈਰਾ ਬਿਲਕੁਲ ਨਹੀਂ ਆਉਂਦਾ ਹੈਗਾ, ਬੇਫਿਕਰ ਹੋ ਕੇ ਬਾਈ ਕਰ ਸਕਦੇ ਹੋ। ਸੂਟ ਤਾਂ ਬਹੁਤ ਜ਼ਿਆਦਾ ਪਿਆਰਾ ਹੈ। ਇਹ ਹੋਇਆ ਹੋਇਆ ਜੀ ਇਹਦੇ ਤੇ ਵਰਕ, ਇਹ ਵਰਕ ਦੇ ਫਲਾਵਰ ਨੇ ਜਿਹੜੇ ਤੁਹਾਨੂੰ ਤਿੰਨ ਦਿਖ ਰਹੇ ਨੇ, ਪਰ ਇੰਨਾ ਸਫਾਈ ਦਾ ਕਿ ਲੱਗਦਾ ਜਿਵੇਂ ਪੇਂਟ ਹੋਇਆ ਹੋਵੇ।
ਹੂੰ
ਤੇ ਆਹ ਦੇਖੋ ਜੀ, ਨੀਚੇ ਇਹਦੇ ਐਂਕਰਿੰਗ ਕੀਤੀ ਹੋਈ ਆ ਔਰ ਫਿਰ ਇਹਦੇ ਤੇ ਆਹ ਵਾਲਾ ਫਲਾਵਰ, ਇੰਨੇ ਸੋਹਣੇ ਵਰਕ ਹੈ। ਇਹ ਨਾ ਪਸ਼ਮੀਨਾ ਜਿਹੜਾ ਹੈਗਾ ਜੀ, ਜਿਹਨੂੰ ਸਿਲਕ ਪਸ਼ਮੀਨਾ ਆਪਾਂ ਕਹਿ ਦਿੰਦੇ ਆ ਰਾਮਟੈਕਸ ਦੇ ਵਿੱਚ, ਇਹ ਉਹ ਵਾਲਾ ਪਸ਼ਮੀਨਾ ਹੈਗਾ। ਇਹ ਕੁਸਮ ਪਸ਼ਮੀਨਾ ਹੈ, ਸੌਰੀ, ਕੁਸ਼ਮ ਪਸ਼ਮੀਨਾ ਹੈਗਾ ਰਾਮਟੈਕਸ ਦਾ। ਬਹੁਤ ਹੀ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ ਤੇ ਫਰੰਟ ਦੇਖ ਲਓ ਤੁਸੀਂ, ਬਹੁਤ ਸੋਹਣਾ ਲੱਗਦਾ ਹੈ। 5 ਮੀਟਰ ਰਨਿੰਗ ਦੇ ਵਿੱਚ ਤੁਹਾਨੂੰ ਸੂਟ ਆਊਗਾ ਬਲੈਕ ਕਲਰ ਦਾ, ਠੀਕ ਹੈ। ਤੇ ਨਾਲ ਮਿਲੂਗਾ ਜੀ ਚਨੋਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਆਹ ਲਓ ਜੀ, ਖੁੱਲਾ ਡੁੱਲਾ ਦੁਪੱਟਾ, ਫੋਰ ਸਾਈਡ ਲੇਸ ਤੇ ਦੁਪੱਟੇ ਦੇ ਉੱਪਰ ਸਾਰਾ ਪ੍ਰਿੰਟ ਹੈ। ਦੇਖਣ ਨੂੰ ਐਂ ਲੱਗਦਾ ਜਿਵੇਂ ਵਰਕ ਹੁੰਦਾ ਹੈ, ਪਰ ਹੈ ਸਾਰਾ ਪ੍ਰਿੰਟ।
ਹੂੰ ਉਵੇਂ ਬਣਾਤਾ ਨਾ ਡਿਜ਼ਾਈਨ ਜਿਹਾ।
ਲਓ ਜੀ, ਠੀਕ ਹੈ ਜੀ। ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਇਹਦੇ ਅਕੋਰਡਿੰਗਲੀ। ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ ਵੀ ਇੰਨਾ ਸਸਤੇ ਵੀ ਸੂਟ ਮਿਲ ਜਾਂਦੇ ਆ। 1995, 1995, ਠੀਕ ਹੈ ਜੀ। ਦੋ ਸੂਟ ਚੱਕੋਗੇ ਤਾਂ ਦੋਨਾਂ ਚੋਂ 50-50 ਹੋਰ ਲੈਸ ਹੋ ਜਾਣਗੇ। ਇੱਕ ਸੂਟ 1995 ਦਾ। ਕਾਫੀ ਕਲਰ, ਕਾਫੀ ਕਲਰ ਬਹੁਤ ਘੱਟ ਆਉਂਦਾ ਹੁੰਦਾ। ਲਓ, ਐਗਜ਼ੈਕਟ ਕਾਫੀ ਕਲਰ, ਬਹੁਤ ਪਿਆਰਾ, ਕਾਫੀ ਜ਼ਿਆਦਾ ਸੋਹਣਾ ਹੈ।
ਆਹ ਰੰਗ ਬਸ ਸਹੀ ਹੈ, ਸਹੀ ਰੰਗ।
ਸੋਹਣਾ, ਬਹੁਤ ਜ਼ਿਆਦਾ ਸੋਹਣਾ। ਥੋੜਾ ਸੋਹਣਾ ਆਖਿਆ ਤਾਂ ਬੜਾ ਆਖਿਆ, ਕਾਫੀ ਜ਼ਿਆਦਾ ਸੋਹਣਾ ਸੂਟ ਹੈ।
ਹੂੰ
ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਪੂਰਾ ਖੋਲਾਂਗੇ ਆਪਾਂ। ਚਨੋਨ ਦੇ ਵਿੱਚ ਦੁਪੱਟਾ ਆਊਗਾ, ਫੋਰ ਸਾਈਡ ਲੇਸ ਵੀ ਆਊਗੀ।
ਕਲਰ ਸਹੀ ਹੈ।
ਕਲਰ ਬਿਲਕੁਲ ਸਹੀ ਆ ਰਹੇ ਨੇ। ਬੀਬੀ ਦੇ ਅੱਜ ਮਨ ਨੂੰ ਤਸੱਲੀ ਹੋਈ ਆ।
ਹਾਂ।
ਸਾਡਾ ਨਾ ਆਈਫੋਨ ਆ ਜਿਹੜਾ, ਉਹ ਕੱਲ ਘਰ ਰਹਿ ਗਿਆ ਸੀ ਤੇ ਬੀਬੀ ਨੇ ਚੱਜ ਨਾਲ ਵੀਡੀਓ ਹੀ ਨਹੀਂ ਬਣਾਈ।
ਹੂੰ
ਮੈਨੂੰ ਨਹੀਂ ਕਹਿੰਦੀ ਮਜ਼ਾ ਆ ਰਿਹਾ।
ਹੋਰ
2.5-2.5 ਮੀਟਰ ਦੇ ਦੁਪੱਟੇ ਹੋਣਗੇ ਜੀ। ਆਦਤ ਪੈ ਗਈ ਬੀਬੀ ਨੂੰ ਆਈਫੋਨ ਦੀ।
ਆਹ ਵੀ ਸਹੀ ਰੰਗ ਦੀਦਾ ਹੈ।
ਲਓ, 1995 ਦੇ ਵਿੱਚ ਸੂਟ ਆਊਗਾ।
ਹਾਂ,
ਓਏ, ਆ ਬਲੈਕ ਕਲਰ ਆ, ਉਹ ਕਿਹੜਾ ਕਲਰ ਸੀ ਫਿਰ?
ਉਹ ਰੰਗ ਮੈਨੂੰ ਹੋਰ ਲੱਗਿਆ, ਥੋੜ੍ਹਾ ਨੀਲੇ ਜਿਹੇ ਰੰਗ ਚ ਹੈ।
ਹੈਂ, ਲਓ ਜੀ, ਇੰਨਾ ਕੁ ਫਰਕ ਹੈ।
ਆ ਹੈ, ਹਾਂ।
ਮੈਨੂੰ ਤਾਂ ਇਹ ਬਲੈਕ ਲੱਗਿਆ ਸੀ, ਪਰ ਹੈਗਾ ਇਹ
ਨਹੀਂ ਨਹੀਂ ਨਹੀਂ, ਇਹ ਨੀਲੇ ਜਿਹੇ ਰੰਗ ਚ ਹੈ।
ਕਾਲਾ ਸਲੇਟੀ ਗੱਲ ਗਈ ਇਹਨੂੰ।
ਹਾਂ, ਕਾਲਾ ਸਲੇਟੀ ਆ।
ਨਾ ਤਾਂ ਇਹ ਨੀਲਾ, ਨੇਵੀ ਬਲੂ ਵੀ ਨਹੀਂ ਹੈਗਾ ਇਹ, ਪਤਾ ਨਹੀਂ ਕਿਹੜਾ ਇਹ ਕਾਲਾ ਸਲੇਟੀ ਵਗੈਰਾ।
ਹਾਂ।
ਇਹ ਲੱਗਦਾ ਇਹ ਮੈਨੂੰ ਬਲੈਕ ਹੀ ਸੀ, ਮੈਂ ਇਹਨੂੰ ਬਲੈਕ ਹੀ ਕਿਹਾ ਸੀ।
ਬਸ ਆ ਜਿਹੜਾ ਰੰਗ ਆ ਗਿਆ ਸਹੀ ਆ।
ਹਾਂ, ਲਓ ਜੀ, ਇਹ ਵਾਲਾ ਜਿਹੜਾ ਕਲਰ ਹੈਗਾ
ਵਿੱਚ ਆ ਜਿਹੜਾ ਵਿੱਚ ਆਈ ਜਾਂਦਾ ਸਹੀ ਆ।
ਇਹ ਨਾ ਬਲੈਕ ਨਹੀਂ ਹੈਗਾ, ਪਰ ਬਲੈਕ ਵਰਗਾ ਹੈ।
ਹਾਂ, ਬਲੈਕ ਨਹੀਂ।
ਬਲੈਕ ਵਰਗਾ ਹੈ ਪਰ ਬਲੈਕ ਨਹੀਂ, ਇਹਨੂੰ ਆਪਾਂ ਕਾਲਾ ਸਲੇਟੀ ਕਹਿ ਸਕਦੇ ਹਾਂ।
ਹੂੰ
ਵਰਕ ਵਗੈਰਾ ਉਹੀ ਹੋਊਗਾ, ਸਟਿੱਕਰ ਰਾਮਟੈਕਸ ਦਾ ਲੱਗਿਆ ਹੋਊਗਾ। ਇਹ ਵਾਲਾ ਇਹਦੇ ਨਾਲ ਦੁਪੱਟਾ ਹੋਊਗਾ।
ਹੂੰ
ਆਹ ਲਓ, ਦੁਪੱਟੇ ਸੇਮ ਹੋਣਗੇ, ਠੀਕ ਹੈ। ਇਹ ਉਹ ਵਾਲਾ ਹੈਗਾ ਕਲਰ ਜਿਹਨੂੰ ਆਪਾਂ ਕਹਿ ਦਈਏ ਵੀ ਇਹ ਜੈਡ ਬਲੈਕ ਨਹੀਂ ਹੈਗਾ, ਹੈ ਇਹ ਬਲੈਕ ਵਰਗਾ ਹੀ, ਮਾੜਾ ਮੋਟਾ ਹੀ ਫਰਕ ਹੈ ਉਹਦੇ ਨਾਲੋਂ।
ਹੂੰ ਹੂੰ।
ਤੇ ਅਗਲਾ ਹੈਗਾ ਜੀ ਬਿਲਕੁਲ ਬਲੈਕ, ਇਹ ਜੈਡ ਬਲੈਕ ਹੈ। ਆਹ ਲਓ, ਰਾਮਟੈਕਸ ਦਾ ਪਸ਼ਮੀਨਾ ਔਰ ਜੈਡ ਬਲੈਕ ਕਲਰ ਹੈਗਾ।
ਆ ਹੈ।
ਹਾਂ, ਇਹ ਨਾ ਜਿਹੜਾ ਫਲਾਵਰ ਹੈ ਤੁਹਾਡਾ, ਇਹ ਤੁਹਾਡਾ ਮੋਢਿਆਂ ਜਿਹਾਂ ਕੋਲੇ ਚਲਿਆ ਜਾਊਗਾ ਮੈਨੂੰ ਲੱਗਦਾ। ਜੇ ਤੁਹਾਡੀ ਲੈਂਥ ਕਾਫੀ ਹੈਗੀ ਹੈ ਫਿਰ ਤੁਹਾਡੇ ਇਹ ਗਲੇ ਦੇ ਕੋਲੇ ਆ ਜਾਊਗਾ ਇੱਥੇ।
ਬਸ ਇੱਥੋਂ ਗਲੇ ਕੋਲ ਹੀ ਆਊਗਾ।
ਠੀਕ ਹੈ ਜੀ। ਲਓ,
ਪੂਰਾ ਕਾਲਾ ਹੈ।
ਜ਼ੈਡ ਬਲੈਕ ਹੈ।
ਹੂੰ
ਜਿਹੜਾ ਪਹਿਲਾਂ ਵੇਖਿਆ ਸੀ ਉਹ ਵੇਖਣ ਨੂੰ ਪਹਿਲਾਂ ਕਾਲਾ ਹੀ ਲੱਗਦਾ ਸੀ ਉਹ। ਆ ਲਓ, ਠੀਕ ਹੈ। ਇਹ ਲਓ, 2.5-2.5 ਮੀਟਰ ਦੇ ਦੁਪੱਟੇ ਆਉਣਗੇ ਜੀ। 1995 ਚ ਇੱਕ ਸੂਟ ਤੇ 1945 45 ਦੇ ਦੋ ਸੂਟ। ਆ ਲਓ, ਮਹਿਰੂਨ ਕਲਰ, ਪੂਰਾ ਐਨ ਵਧੀਆ ਮਹਿਰੂਨ ਕਲਰ ਹੈਗਾ ਇਹ, ਪ੍ਰੋਪਰ ਮਹਿਰੂਨ ਕਲਰ ਹੈ। ਘੇਰਾ ਤਾਂ ਨਾ ਮੈਨੂੰ ਲੱਗਦਾ ਇਹਦਾ 25-26 ਦਾ ਆਰਾਮ ਨਾਲ ਹੋਊਗਾ, ਫਿਰ ਵੀ ਮੈਂ ਨਾਪ ਦਿਆਂ ਇੱਕ ਵਾਰੀ ਘੇਰਾ।
ਹੂੰ
ਲਓ ਜੀ, ਘੇਰਾ ਨਾਪ ਦਿੰਨੇ ਆ, 27 ਘੇਰਾ ਹੈ।
ਹੂੰ, ਬਹੁਤ ਆ। ਘੱਟ ਵੀ ਕਰ ਸਕਦਾ।
ਇਹ ਹੈਗਾ ਦੁਪੱਟਾ। ਆ ਲਓ, ਇਹ ਲਓ ਜੀ,
ਦੁਪੱਟਾ ਕਾਹਦਾ, ਚਿਨੌਨ ਜੀ ਤਾਂ ਨਹੀਂ?
ਚਿਨੌਨ ਦੇ ਦੁਪੱਟੇ ਆ ਜੀ, ਫੋਰ ਸਾਈਡ ਲੇਸ, ਠੀਕ ਹੈ।
ਹੂੰ
ਔਰ ਬਹੁਤ ਹੀ ਸੋਹਣੇ ਜਿਹੇ ਸੂਟ। ਪ੍ਰਾਈਸ 1995 ਸਿੰਗਲ ਸੂਟ ਦੀ, 1945 ਦੋ ਦੋ ਸੂਟ। ਜੇ ਦੋ ਸੂਟ ਚੱਕੋਗੇ 1945 45 ਦੇ। ਲਓ ਵੀ, ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਟਿਸਟਾ ਦੇ ਪ੍ਰਿੰਟਡ ਸੂਟ। ਤੇ ਟਿਸਟਾ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ ਹੁੰਦੀ। ਵਿੱਚ ਇਹਦੇ ਲਾਈਨਿੰਗ ਲਾਈਨਿੰਗ ਜੀ ਹੈ ਪਸ਼ਮੀਨੇ 'ਚ। ਤੇ ਆਹ ਹੈਗੀ ਜੀ ਇਹਦੀ ਸਲਵਾਰ। ਲਓ, ਨਾ ਤਾਂ ਇਹ ਪ੍ਰੋਪਰ ਮਹਿਰੂਨ ਹੈ, ਨਾ ਇਹ ਪ੍ਰੋਪਰ ਰਸਟ ਹੈ, ਇਹ ਵਿੱਚ ਵਿਚਾਲੇ ਜਿਹੇ ਦਾ ਕਲਰ ਹੈਗਾ।
ਹੂੰ,
ਸਹੀ ਆ ਰਿਹਾ ਹੁਣ? ਲਗਭਗ ਸਹੀ ਦੇਖ ਰਹੇ ਹੋ। ਇਹਦੇ 'ਚ ਵੀ ਲਾਈਨਾਂ ਨੇ, ਆ ਦੇਖੋ ਤੁਸੀਂ, ਨੇੜੇ ਕਰਕੇ ਦਿਖਾ ਦਿਓ ਬੀਬੀ।
ਸਹੀ ਆ।
ਠੀਕ ਹੈ, ਲਕਸ਼ਮੀ ਬ੍ਰਾਂਡ, ਜਿਹਨੂੰ ਟਿਸਟਾ ਬ੍ਰਾਂਡ ਕਹਿੰਦੇ ਆਪਾਂ। ਤੇ ਆ ਹੈਗਾ ਇਹਦਾ ਸ਼ਰਟ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਔਰ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਬ੍ਰਾਂਡ ਹੈਗਾ ਟਿਸਟਾ। ਤੇ ਨਾਲ ਇਹਦੇ ਮਿਲਣਗੇ ਜੀ ਸ਼ਾਲ ਦੁਪੱਟਾ। ਆ ਲਓ, ਖੁੱਲਾ ਡੁੱਲਾ ਸ਼ਾਲ ਦੁਪੱਟਾ, ਪਤਲਾ ਪਤਲਾ, ਇੰਨਾ ਕੁ ਸੋਹਣਾ ਇਹ, ਬਾਹਲਾ ਹੀ ਵਧੀਆ।
ਸ਼ਾਲ ਦੁਪੱਟਾ।
ਆ ਲਓ,
ਲਓ।
ਪੱਲੇ ਦੇਖੋ। ਠੀਕ ਹੈ ਜੀ। ਤੇ ਇਹ ਹੈਗਾ 3450 ਦਾ ਸੂਟ ਸਿੰਗਲ। ਦੋ ਲਓਗੇ ਤਾਂ 3400-3400 ਦੇ ਪੈ ਲੈਣਗੇ। ਜਿਹੜੇ ਮਰਜ਼ੀ ਦੋ ਚੱਕ ਲਿਓ ਜੀ, ਚਾਹੇ ਨਾਲ ਪਸ਼ਮੀਨਾ ਦੂਜਾ ਚੱਕ ਲਿਓ ਰਾਮਟੈਕਸ ਦਾ। ਦੋ ਸੂਟ ਚੱਕੋਗੇ ਤਾਂ ਹਰ ਇੱਕ ਵਿੱਚੋਂ 50-50 ਅਸੀਂ ਲੈਸ ਕਰਾਂਗੇ ਹੀ ਕਰਾਂਗੇ। ਲਓ ਜੀ, ਅਗਲਾ ਦੇਖੋ, ਅਗਲਾ ਕਲਰ। ਬਸ ਇਹਦਾ ਕਲਰ ਦਾ ਫਰਕ ਹੈ, ਪਸ਼ਮੀਨਾ ਉਹੀ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ ਲਾਈਨਾਂ ਵਾਲਾ। ਆ ਲਓ। ਲਓ ਜੀ, ਇਹ ਹੈਗਾ ਸ਼ਰਟ। ਇਹ 2.5-2.5 ਮੀਟਰ ਦੇ ਮਿਲਣੇ ਆ ਜੀ ਤੁਹਾਨੂੰ, ਵਿੱਚ ਇਹਦੇ ਲਾਈਨਾਂ ਨੇ। ਤੇ ਆਹ ਹੈਗੀ ਇਹਦੀ ਸਲਵਾਰ। ਸ਼ਾਈਨ ਦੇਖ ਲਓ ਕਿਵੇਂ ਕਰਦਾ।
ਵਿੱਚ ਪ੍ਰਿੰਟ ਵੀ ਹੈ ਸਲਵਾਰ 'ਚ।
ਪ੍ਰਿੰਟ ਨਹੀਂ ਹੈ, ਹੈਗਾ?
ਹੈਗਾ ਹੈਗਾ।
ਹਾਂ ਹੈਗਾ, ਸ਼ੈਡੋ ਪ੍ਰਿੰਟ ਜਿਹਾ ਹਲਕਾ ਹਲਕਾ।
ਆ ਨਾਲ ਦਾ ਹੀ ਹੈ ਮੈਨੂੰ ਲੱਗਦਾ।
ਆ ਲਓ ਜੀ, ਇਹ ਹੈ ਇਹਦਾ ਸ਼ਾਲ ਦੁਪੱਟਾ, ਸ਼ਾਲ ਕਮ ਦੁਪੱਟਾ। ਤੇ ਲਓ, ਬਹੁਤ ਸੋਹਣੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਤੇ ਨਾ ਕੋਈ ਇਹਨਾਂ ਦੀ ਪ੍ਰੋਬਲਮ ਹੁੰਦੀ ਹੈ, ਕੋਈ ਕੰਪਲੇਂਟ ਨਹੀਂ ਹੁੰਦੀ। ਤੇ ਪ੍ਰਾਈਸ ਹੈਗੀ ਆ 3450। ਲਓ ਜੀ, ਅਗਲਾ ਦੇਖੋ। ਲਓ, ਇਹ ਹੈਗੀ ਇਹਦੇ ਨਾਲ ਪ੍ਰਿੰਟਡ ਸਲਵਾਰ ਹੈ। ਹਲਕਾ ਪਸ਼ਮੀਨਾ ਪਿਆ ਜੀ, ਜਮਾ ਹਲਕਾ। ਟਿਸਟਾ ਦਾ ਜਿਹੜਾ ਪਸ਼ਮੀਨਾ ਜਮਾ ਹਲਕਾ, ਤੁਹਾਨੂੰ ਲੱਗਦਾ ਹੀ ਨਹੀਂ ਹੈ ਵੀ ਇਹ ਟਿਸਟਾ ਦਾ ਮਤਲਬ ਕਿ ਪਸ਼ਮੀਨੇ ਦਾ ਸੂਟ ਹੈ, ਇੰਨਾ ਹਲਕਾ ਹੈਗਾ ਸੂਟ ਇਹ। ਲਓ, ਹੁਣ ਤੁਸੀਂ ਦੇਖੋ ਇਹਦਾ ਦੁਪੱਟਾ, ਸ਼ਾਲ ਦੁਪੱਟਾ, ਦੁਪੱਟਾ ਨਹੀਂ ਹੈ, ਸ਼ਾਲ ਦੁਪੱਟਾ। ਥੋੜਾ ਜਿਹਾ ਨਿੱਘ ਹੁੰਦਾ ਇਹਨਾਂ 'ਚ, ਭਾਵੇਂ ਹੁੰਦੇ ਜਮਾਂ ਹੀ ਪਤਲੇ ਨੇ, ਪਰ ਫਿਰ ਵੀ ਇਹਨਾਂ 'ਚ ਨਿੱਘ ਹੁੰਦਾ ਹੈ। ਠੀਕ ਹੈ ਜੀ, 3450 ਰੁਪਏ ਦੀ ਪ੍ਰਾਈਸ ਰਹੂਗੀ। ਲਓ ਜੀ, ਅਗਲਾ ਦੇਖੋ। ਲਓ ਜੀ,
ਆ ਬਹੁਤ ਸੋਹਣਾ ਸੂਟ ਹੈ।
ਬਹੁਤ ਪਿਆਰਾ ਸੂਟ ਹੈ। ਇਹ ਸਾਰਿਆਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲਣਗੇ। ਇਹਦੀ ਸਲਵਾਰ ਹੈ ਜਿਹੜੀ ਉਦਾਂ ਹੀ ਹੈ ਲਾਈਨਾਂ ਲਾਈਨਾਂ ਵਾਲੀ। ਠੀਕ ਹੈ ਜੀ, ਉਦਾਂ ਹੀ ਲਾਈਨਿੰਗ ਹੈ ਸਲਵਾਰ 'ਚ ਵੀ ਔਰ ਸ਼ਰਟ 'ਚ ਵੀ। ਸੂਟ ਬਹੁਤ ਸੋਹਣਾ, ਪ੍ਰਿੰਟ ਬਹੁਤ ਅੱਛਾ ਹੈ।
ਦੁਪੱਟਾ ਵੀ ਬਹੁਤ ਵਧੀਆ।
ਹਾਂ, ਸਭ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਜਿਹੜਾ ਮਰਜ਼ੀ ਸੂਟ ਚੂਜ਼ ਕਰ ਲਿਓ। ਲਓ ਜੀ, ਇਹ ਹੈਗਾ ਸ਼ਾਲ ਦੁਪੱਟਾ, ਪਤਲੇ ਪਤਲੇ ਵਾਲਾ।
ਠੀਕ ਹੈ ਜੀ, ਤੇ ਪ੍ਰਾਈਸ ਹੋਊਗੀ 3450 ਰੁਪਏ। ਚਲੋ ਅਗਲਾ ਦੇਖੋ, ਕਰੀਮ ਸੂਟ, ਕਰੀਮ ਬੇਸ। ਇਹ ਸਾਡੀਆਂ ਆਂਟੀਆਂ ਵਾਸਤੇ, ਆਂਟੀਆਂ ਪਾਉਣ ਚਾਹੇ ਕੁੜੀਆਂ ਪਾਉਣ, ਸਾਰੇ ਪਾ ਲੈਂਦੇ ਆ ਜੀ ਇਸ ਤਰ੍ਹਾਂ ਦੇ ਸੂਟ। ਇਹ ਇਦਾਂ ਦੇ ਸੂਟ ਨੇ, ਇਹਨੂੰ ਜਿਹੜਾ ਮਰਜ਼ੀ ਪਾ ਲੇ। ਲਓ,
ਇਹ ਤਾਂ ਫਿੱਕਾ ਹੀ ਆ।
ਫਿੱਕਾ ਵੀ ਹੈ ਤੇ ਅੱਜ ਕੱਲ ਸਾਰੇ ਪਾ ਲੈਂਦੇ ਨੇ।
ਹਾਂ ਹਾਂ, ਸਾਰੇ ਪਾ ਲੈਂਦੇ ਆ। ਬਹੁਤ ਸੋਹਣਾ ਸੂਟ ਹੈ।
ਲਓ ਵੀ, ਅਗਲਾ ਇਹਦਾ ਹੈਗਾ ਆਹ ਦੁਪੱਟਾ, ਆਹੀ ਹੈ ਨਾ? ਹਾਂ, ਇਹ ਹੈਗਾ ਜੀ ਇਹਦਾ ਦੁਪੱਟਾ, ਸ਼ਾਲ ਦੁਪੱਟਾ। ਮੇਰੇ ਮੂੰਹ ਚੋਂ ਦੁਪੱਟਾ ਨਿਕਲ ਜਾਂਦਾ, ਤੁਸੀਂ ਦੁਪੱਟਾ ਨਾ ਸਮਝ ਲਿਓ, ਇਹ ਸ਼ਾਲ ਦੁਪੱਟਾ ਹੈ, ਪਤਲੇ ਵਾਲਾ, ਬਿਲਕੁਲ ਨੇੜੇ ਕਰਕੇ ਦਿਖਾ ਦੇਣੀ ਆ। ਲਓ, ਠੀਕ ਹੈ, ਬਿਲਕੁਲ ਪਤਲੇ ਵਾਲਾ। ਇਹ ਆ ਲਓ ਪ੍ਰਿੰਟ, ਕਰੀਮ ਕਲਰ ਹੈ ਜੀ ਇਹ, ਤੇ ਪ੍ਰਾਈਸ ਹੈਗੀ 3450। ਅਗਲਾ ਦੇਖੋ, ਥੋੜਾ ਜਿਹਾ ਪਿੰਕ ਜੀ ਟੋਨ ਨੂੰ ਹੈਗਾ, ਪਿੰਕਿਸ਼ ਪੀਚ। ਆ ਲਓ, ਕਾਫੀ ਪਿਆਰਾ ਲੱਗਦਾ ਇਹ ਵੀ, ਬਹੁਤ ਸੋਹਣਾ।
ਹੂੰ, ਬਹੁਤ ਸੋਹਣਾ, ਬਹੁਤ ਸੋਹਣਾ।
ਤੇ ਇਹ ਹੈਗੀ ਇਹਦੀ ਸਲਵਾਰ, ਸਲਵਾਰ ਦੇ ਵਿੱਚ ਨੈਗੇਟਿਵ ਪ੍ਰਿੰਟਿੰਗ ਹੈ।
ਹੂੰ
ਸਿਲਕ ਵਰਗੇ ਸੂਟ ਹੈ ਜੀ, ਸਿਲਕ ਵਰਗੇ।
ਹੂੰ, ਬਹੁਤ ਸੋਹਣੇ ਸੂਟ ਹੈ।
ਇਹਦਾ ਇਹ ਦੁਪੱਟਾ ਹੈ, ਹਾਂ ਇਹੀ ਹੈ।
ਬਸ ਆ ਨਹੀਂ ਬਣਾਉਣੇ,
ਆਹ ਇਹਦਾ ਦੁਪੱਟਾ ਇਹੀ ਹੈ ਨਾ, ਇਹੀ ਹੈ।
ਇਹੀ ਹੈ
ਆ ਲਓ ਜੀ, ਇਹ ਹੈਗਾ ਇਹਦਾ ਸ਼ਾਲ ਦੁਪੱਟਾ।
ਸ਼ਾਲ ਦੁਪੱਟਾ।
ਲਓ ਪ੍ਰਿੰਟਿੰਗ ਦੇਖ ਲਓ, ਪਿਆਰੀ ਪਿਆਰੀ ਪ੍ਰਿੰਟਿੰਗ,
ਇਹਦੇ ਸਿਰ ਤੇ ਫੁੱਲ ਹੈ।
ਕਰੀਮ ਬੇਸ, ਹਾਂ ਇੱਕ ਇੱਕ ਸਿਰ ਤੇ ਆ ਜਾਊਗਾ। ਤੇ ਪ੍ਰਾਈਸ 3450 ਰੁਪਏ,
ਹੂੰ,
3450, 3450। ਆ ਲਓ ਜੀ, ਤੇ ਆ ਗਿਆ, ਨੈਗੇਟਿਵ ਪ੍ਰਿੰਟਿੰਗ ਹੈਗੀ ਹੈ ਵਿੱਚ ਸਲਵਾਰ ਦੇ। ਇਹ ਹੈਗਾ ਸ਼ਾਲ ਦੁਪੱਟਾ ਨਾਲ। ਇਹ ਲਓ ਜੀ,
ਬਹੁਤ ਸੋਹਣਾ।
ਲਓ, ਠੀਕ ਹੈ, ਪ੍ਰਾਈਸ 3450,
ਇਹ ਕੀ ਪਾ?
3450।
ਅੱਛਾ,
ਕੀ ਭਾ? ਇਹੀ ਭਾ, ਸੇਮ ਭਾ।
ਆਹੋ।
ਲਓ ਜੀ, ਸੇਮ ਭਾ, ਇਹਦਾ ਵੀ ਸੇਮ ਭਾ।
ਹਾਂ।
ਲਓ ਜੀ, ਬਲੈਕ ਦੇਖ ਲਓ, ਬਲੈਕ ਐਂਡ ਕਰੀਮ, ਕਈ ਤਰ੍ਹਾਂ ਦੇ ਸਕਿਨ, ਕਰੀਮ, ਬਲੈਕ। ਤੇ ਆ ਇਹਦੀ ਸਲਵਾਰ 2.5-2.5 ਮੀਟਰ ਦੇ ਆਉਣਗੇ ਜੀ, ਸਲਵਾਰ ਵੀ ਤੇ ਸ਼ਰਟ ਵੀ।
ਦੁਪੱਟਾ।
ਆ ਲਓ, ਦੁਪੱਟਾ 2.25 ਤਾਂ ਪਲੱਸ ਆਊਗਾ, 2.5 ਦਾ ਪੱਕਾ ਨਹੀਂ ਕਹਿ ਸਕਦੀ ਮੈਂ। ਲਓ, ਖੁੱਲੇ ਡੁੱਲੇ ਲੱਗ ਰਹੇ ਨੇ ਵੈਸੇ ਮੈਨੂੰ, ਵੱਡੇ ਵੱਡੇ।
ਹੂੰ,
ਤੇ ਆ ਲਓ, ਬਹੁਤ ਸੋਹਣੇ ਸੂਟ ਹੈ, ਸਿਰਾ ਸੂਟ ਹੈ, ਮੈਂ ਤੁਹਾਨੂੰ ਇਦਾਂ ਲੈ ਕੇ ਦਿਖਾਉਣੀ ਆ। ਲਓ, ਤੇ ਪ੍ਰਾਈਸ ਹੈਗੀ 3450।
ਹੋ ਗਏ ਸਾਰੇ।
ਆ ਇੱਕ ਹੀ ਹੈ ਕਾਲਾ।
ਹੈਗੀ ਟਿਸਟਾ ਦੀ ਕੋਟਰਾਈਜ਼। ਤੇ ਲਓ, ਇਹ ਹੈਗੀ ਸਲਵਾਰ। ਸਲਵਾਰ ਦੇ ਵਿੱਚ ਨੈਗੇਟਿਵ ਪ੍ਰਿੰਟ ਨਹੀਂ ਹੈਗਾ। ਇਹ ਵੀ ਕੋਟਰਾਈਜ਼ ਹੈ, ਇਹ ਵੀ ਕੋਟਰਾਈਜ਼ ਹੈ, ਠੀਕ ਹੈ। ਸ਼ਰਟ ਵੀ ਕੋਟਰਾਈਜ਼ ਤੇ ਇਹਦਾ ਮਤਲਬ ਕਿ ਸਲਵਾਰ ਵੀ ਕੋਟਰਾਈਜ਼। ਤੇ ਇਹ ਮਿਲੂਗਾ ਜੀ ਦੁਪੱਟਾ। ਆਹ ਲਓ, ਦੁਪੱਟਾ ਦੇਖੋ ਤੁਸੀਂ, ਆਹ ਪੱਲਾ ਤੇ ਆਹ ਹੈਗਾ ਦੂਸਰਾ ਪੱਲਾ। ਖੋਲਦੀ ਆ ਹੌਲੀ ਹੌਲੀ। ਇਹ ਦੋ ਦੋ ਸੂਟ ਨੇ ਜੀ।
ਚੱਲ।
ਤੇ ਆਹ ਲਓ, ਇਹ ਵਾਲਾ ਇਹਦਾ ਦੁਪੱਟਾ, ਠੀਕ ਹੈ। ਫੇਰ ਤੁਹਾਨੂੰ ਸਾਰਾ ਦੁਪੱਟਾ ਦਿਖਾਉਣੀ ਆ ਮੈਂ। ਇਹ ਆ ਦੂਜਾ ਪੱਲਾ ਦੁਪੱਟੇ ਦਾ ਤੇ ਸੈਂਟਰ ਦੇ ਵਿੱਚ ਇਦਾਂ। ਹੁਣ ਤੁਸੀਂ ਦੁਪੱਟਾ ਦੇਖੋ ਨੇੜੇ ਕਰਕੇ। ਆ ਦਿਖਾਈ ਬੀਬੀ।
ਆ ਵਿੱਚ ਫਿੱਕਾ ਫਿੱਕਾ ਜਿਹਾ ਵੀ ਹੈ।
ਆ ਲਓ, ਚੈੱਕ ਚੈੱਕ ਦੇ ਵਾਲਾ ਦੁਪੱਟਾ ਇਹ। ਪਤਾ ਨਹੀਂ ਕਿਹੜਾ ਦੁਪੱਟਾ ਹੈ, ਬੜਾ ਪੋਲਾ ਪੋਲਾ ਤੇ ਚੈੱਕ ਵਾਲਾ ਇਹ ਦੁਪੱਟਾ ਹੈਗਾ।
ਹੂੰ ਹੂੰ।
ਇਹ ਸ਼ਾਲ ਨਹੀਂ ਆ, ਇਹ ਦੁਪੱਟਾ ਹੈ, ਇਹ ਪ੍ਰੋਪਰ ਦੁਪੱਟਾ ਹੈ। ਬੜਾ ਸੋਹਣਾ ਸਟੱਫ ਹੈ ਦੁਪੱਟੇ ਦਾ ਜੀ, ਬਹੁਤ ਹੀ ਸੋਹਣਾ ਚੈੱਕ 'ਚ ਦੁਪੱਟਾ ਹੈਗਾ। ਲਓ ਜੀ, ਅਗਲਾ ਸੂਟ ਦੇਖੋ, ਇਹ ਬਲੈਕ ਕਲਰ ਦੇ ਵਿੱਚ ਹੈ। ਇਹ ਵੀ ਟਿਸਟਾ ਦੀ ਮਸਲੀਨ, ਟਿਸਟਾ ਦੀ ਕੋਟਰਾਈਜ਼ ਹੈ। ਇਹਦੇ ਵਿੱਚ ਦੋ ਦੋ ਸੂਟ ਮਿਲਣਗੇ, ਦੋ ਇਹਦੇ ਵਿੱਚ, ਦੋ ਪਰਪਲ ਸ਼ੇਡ ਦੇ ਵਿੱਚ, ਠੀਕ ਹੈ ਜੀ। ਬਾਕੀ ਟਿਸਟਾ ਦਾ ਪਸ਼ਮੀਨਾ ਮਿਲੂਗਾ। ਇਹ ਕੋਟਰਾਈਜ਼, ਇਹ ਵੀ ਕੋਟਰਾਈਜ਼। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੂਸਰਾ ਪੱਲਾ ਵੀ ਇਸ ਤਰ੍ਹਾਂ ਹੀ ਹੋਊਗਾ। ਦੁਪੱਟੇ ਵੱਡੇ ਵੱਡੇ ਹੈਗੇ ਨੇ, 2.5-2.5 ਮੀਟਰ ਦੇ ਦੁਪੱਟੇ ਮਿਲਣਗੇ। ਔਰ ਦੁਪੱਟੇ ਬਹੁਤ ਜ਼ਿਆਦਾ ਸਿਰਾ ਦੁਪੱਟੇ ਨੇ ਜੀ, ਤੁਸੀਂ ਲੈ ਕੇ ਦੇਖਿਓ, ਐ ਕੰਜ ਵਰਗੇ ਦੁਪੱਟੇ ਪਏ ਨੇ। ਤੇ ਪ੍ਰਾਈਸ ਹੈਗੀ ਚੱਕੀ।
ਚੱਲ।
ਆ ਲਓ ਜੀ, ਰੱਖ ਦੇ ਉਧਰ, ਚਲ।
ਕੱਪੜਾ ਵੀ ਬਹੁਤ ਸੋਹਣਾ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।